ਸਰ, ਜਿਹੜੀ ਇਹ ਡੈੱਡ ਬੋਡੀ ਮਿਲੀ ਹੈ, ਕੀ ਮਸਲਾ ਹੈ? ਕੀ ਨਾ
ਇਹ ਸਾਨੂੰ ਸਵੇਰ ਮੈਸੇਜ ਮਿਲਿਆ ਸੀ ਕਿ ਇੱਕ ਡੈੱਡ ਬੋਡੀ ਅਨਨੋਨ ਪਈ ਆ।
ਕਿੰਨੇ ਵਜੇ?
ਕੋਈ ਸਾਨੂੰ ਸਾਢੇ ਸੱਤ ਅੱਠ ਵਜੇ ਪਤਾ ਲੱਗਾ ਸੀ ਤੇ ਸਾਡੇ ਪਹਿਲੋਂ ਮੁਲਾਜ਼ਮ ਮੌਕੇ ਤੇ ਆਏ ਸੀ, ਰੂਟੀਨ ਰੂਟੀਨ ਵਿੱਚ ਫੋਨ ਕੀਤਾ, ਅਸੀਂ ਮੌਕੇ ਤੇ ਆਏ, ਡੀਐਸਪੀ ਸਾਹਿਬ ਮੌਕੇ ਤੇ ਆਏ ਆ।
ਅੱਛਾ।
ਤੇ ਆਣ ਕੇ ਜੋ ਦੇਖਿਆ ਕਿ ਇਹਦੇ ਸਿਰ 'ਚ ਨਾ ਕੋਈ ਅਮ, ਲੱਕੜ ਦਾ ਜਿਹੜਾ ਹੁੰਦਾ ਨਾ ਹੱਥ ਆਪਣਾ ਮੁੱਠਾ ਉਹਦਾ ਕਹੀ ਦਾ ਦਸਤਾ, ਉਹਨਾਂ ਸੱਟਾਂ ਮਾਰੀਆਂ ਕਿਸੇ ਨੇ, ਉਹਨਾਂ ਨੂੰ ਬੰਦੇ ਨੇ। ਉਹ ਫਿਰ ਆਪਾਂ ਆਲੇ ਦੁਆਲੇ ਪਤਾ ਕਰਨ ਤੋਂ ਪਤਾ ਲੱਗਿਆ ਇੱਥੇ ਕੰਸਟਰਕਸ਼ਨ ਹੋ ਰਹੀ ਆ, ਲੱਕੜ ਪੁਲ ਜਿਹੜਾ ਆਪਣਾ ਡੀਐਮ ਸ਼ੈੱਡ ਲੱਗੇ, ਇਸ ਕੰਸਟਰਕਸ਼ਨ ਹੋ ਰਹੀ ਹੈ ਤੇ ਕੰਸਟਰਕਸ਼ਨ ਬੰਦ ਪਈ ਆ। ਤੇ ਪਤਾ ਲੱਗਾ ਕਿ ਸ਼ਾਇਦ ਇਹ ਚੌਕੀਦਾਰਾ ਕਰਦਾ ਸੀ ਬੰਦਾ। ਹੁਣ ਉਹਨਾਂ ਦੇ ਕੀਤੀ ਆ, ਉਹਨਾਂ ਦਾ ਮਾਲਕ ਨਾਲ ਗੱਲ ਕੀਤੀ, ਜਿਹੜਾ ਠੇਕੇਦਾਰ ਹਨੀ ਗੁਪਤਾ ਵਾ, ਉਹਨਾਂ ਗੱਲ ਕੀਤੀ। ਉਹਨਾਂ ਨੇ ਫਿਰ ਕਹਿੰਦੇ ਆਪਣੇ ਬੰਦੇ ਭੇਜ ਰਹੇ ਹਾਂ ਇੱਥੇ ਆਪਾਂ। ਤੇ ਇੱਕ ਉਹਨਾਂ ਦਾ ਪਹੁੰਚਿਆ ਵੀ ਨਵਦੀਪ ਨਾਂ ਦਾ, ਉਹਨੇ ਸ਼ਨਾਖਤ ਕੀਤੀ ਇਹਦੀ। ਉਹਦੇ ਬਿਆਨਾਂ ਤੇ ਆਪਾਂ ਕਾਰਵਾਈ ਕਰ ਰਹੇ ਹਾਂ, ਜੋ ਫਰਦਰ ਕੋਸ਼ਿਸ਼ ਕਰ ਰਹੇ ਹਾਂ ਸ਼ਨਾਖਤ ਕਰਾਉਣ ਦੀ ਜੋ।
ਪਹਿਚਾਣ ਕੀ ਹੋਈ ਹੈ ਬੰਦੇ ਦੀ?
ਹਾਂਜੀ, ਬੰਦੇ ਦਾ ਨਾਮ ਸ਼ਾਇਦ ਰਾਮ ਬਰਮਨ ਅ, ਉਰਫ ਬੰਗਾਲੀ ਆ।
ਬੰਦੇ ਦੀ ਪਹਿਚਾਣ ਕੀ ਮ੍ਰਿਤਕ ਦੀ? ਰਾਮ ਵਰਮਨ ਉਸ
ਹਾਂ, ਬੰਗਾਲੀ ਜੋ ਦੱਸਿਆ ਉਹਨਾਂ ਨੇ ਵਰਬਲੀ। ਬਾਕੀ ਦੇਖ ਰਹੇ ਹਾਂ, ਉਹਨਾਂ ਨੇ ਇੱਕ ਆਇਆ ਲੜਕਾ, ਸ਼ਨਾਖਤ ਕੀਤੀ ਆ। ਤੇ ਇਹ ਚੌਕੀਦਾਰਾ ਕਰਦਾ ਕਿ ਦਿਨ ਦੇ ਟਾਈਮ ਚੌਕੀਦਾਰਾ ਕਰਦਾ ਸੀ।
ਇੱਥੇ ਕਿਸ ਚੀਜ਼ ਦਾ ਕੰਮ ਕਰ, ਚੌਂਕੀਦਾਰ ਦਾ ਜੀ?
ਪਿੱਛੋਂ ਸ਼ਾਇਦ
ਤੇ ਡੈੱਡ ਬੋਡੀ ਦੇਖੀ ਕਿੰਨੇ ਸਵੇਰੇ?
ਪਿੱਛੋਂ ਇਤਲਾਹ ਮਿਲੀ ਸੀ ਸਾਨੂੰ, ਰੇਲ ਵੱਲੋਂ ਇਤਲਾਹ ਮਿਲੀ ਸੀ, ਉਹ ਕਰ ਰਹੇ ਵੈਰੀਫਾਈ। ਕਿਸੇ ਲੰਘਦਾ ਲੰਘਣ ਵਾਲੇ ਦੱਸਿਆ ਹੋਣਾ ਰੇਲ ਵਾਲਿਆਂ ਨੂੰ, ਗਾਂਹ ਸੂਚਨਾ ਮਿਲੀ, ਉਸ ਤੋਂ ਉਸ ਦਰਮਿਆਨ ਅਸੀਂ ਆਏ ਹਾਂ। ਮੀਮੋ ਜਾਰੀ ਹੋਈ ਸੀ ਰੇਲ ਵੱਲੋਂ। ਬਾਕੀ ਜਿਹੜੀ ਨਵੀਂ ਅਪਡੇਟ ਹੋਏਗੀ ਜੋ ਵੀ ਤੁਹਾਨੂੰ ਦੇ ਦਿੱਤੀ ਜਾਏਗੀ।
ਸਰ, ਜਿਹੜੀ ਇਹ ਡੈੱਡ ਬੋਡੀ ਮਿਲੀ ਹੈ, ਕੀ ਮਸਲਾ ਹੈ? ਕੀ ਨਾ
ਇਹ ਸਾਨੂੰ ਸਵੇਰ ਮੈਸੇਜ ਮਿਲਿਆ ਸੀ ਕਿ ਇੱਕ ਡੈੱਡ ਬੋਡੀ ਅਨਨੋਨ ਪਈ ਆ।
ਕਿੰਨੇ ਵਜੇ?
ਕੋਈ ਸਾਨੂੰ ਸਾਢੇ ਸੱਤ ਅੱਠ ਵਜੇ ਪਤਾ ਲੱਗਾ ਸੀ ਤੇ ਸਾਡੇ ਪਹਿਲੋਂ ਮੁਲਾਜ਼ਮ ਮੌਕੇ ਤੇ ਆਏ ਸੀ, ਰੂਟੀਨ ਰੂਟੀਨ ਵਿੱਚ ਫੋਨ ਕੀਤਾ, ਅਸੀਂ ਮੌਕੇ ਤੇ ਆਏ, ਡੀਐਸਪੀ ਸਾਹਿਬ ਮੌਕੇ ਤੇ ਆਏ ਆ।
ਅੱਛਾ।
ਤੇ ਆਣ ਕੇ ਜੋ ਦੇਖਿਆ ਕਿ ਇਹਦੇ ਸਿਰ 'ਚ ਨਾ ਕੋਈ ਅਮ, ਲੱਕੜ ਦਾ ਜਿਹੜਾ ਹੁੰਦਾ ਨਾ ਹੱਥ ਆਪਣਾ ਮੁੱਠਾ ਉਹਦਾ ਕਹੀ ਦਾ ਦਸਤਾ, ਉਹਨਾਂ ਸੱਟਾਂ ਮਾਰੀਆਂ ਕਿਸੇ ਨੇ, ਉਹਨਾਂ ਨੂੰ ਬੰਦੇ ਨੇ। ਉਹ ਫਿਰ ਆਪਾਂ ਆਲੇ ਦੁਆਲੇ ਪਤਾ ਕਰਨ ਤੋਂ ਪਤਾ ਲੱਗਿਆ ਇੱਥੇ ਕੰਸਟਰਕਸ਼ਨ ਹੋ ਰਹੀ ਆ, ਲੱਕੜ ਪੁਲ ਜਿਹੜਾ ਆਪਣਾ ਡੀਐਮ ਸ਼ੈੱਡ ਲੱਗੇ, ਇਸ ਕੰਸਟਰਕਸ਼ਨ ਹੋ ਰਹੀ ਹੈ ਤੇ ਕੰਸਟਰਕਸ਼ਨ ਬੰਦ ਪਈ ਆ। ਤੇ ਪਤਾ ਲੱਗਾ ਕਿ ਸ਼ਾਇਦ ਇਹ ਚੌਕੀਦਾਰਾ ਕਰਦਾ ਸੀ ਬੰਦਾ। ਹੁਣ ਉਹਨਾਂ ਦੇ ਕੀਤੀ ਆ, ਉਹਨਾਂ ਦਾ ਮਾਲਕ ਨਾਲ ਗੱਲ ਕੀਤੀ, ਜਿਹੜਾ ਠੇਕੇਦਾਰ ਹਨੀ ਗੁਪਤਾ ਵਾ, ਉਹਨਾਂ ਗੱਲ ਕੀਤੀ। ਉਹਨਾਂ ਨੇ ਫਿਰ ਕਹਿੰਦੇ ਆਪਣੇ ਬੰਦੇ ਭੇਜ ਰਹੇ ਹਾਂ ਇੱਥੇ ਆਪਾਂ। ਤੇ ਇੱਕ ਉਹਨਾਂ ਦਾ ਪਹੁੰਚਿਆ ਵੀ ਨਵਦੀਪ ਨਾਂ ਦਾ, ਉਹਨੇ ਸ਼ਨਾਖਤ ਕੀਤੀ ਇਹਦੀ। ਉਹਦੇ ਬਿਆਨਾਂ ਤੇ ਆਪਾਂ ਕਾਰਵਾਈ ਕਰ ਰਹੇ ਹਾਂ, ਜੋ ਫਰਦਰ ਕੋਸ਼ਿਸ਼ ਕਰ ਰਹੇ ਹਾਂ ਸ਼ਨਾਖਤ ਕਰਾਉਣ ਦੀ ਜੋ।
ਪਹਿਚਾਣ ਕੀ ਹੋਈ ਹੈ ਬੰਦੇ ਦੀ?
ਹਾਂਜੀ, ਬੰਦੇ ਦਾ ਨਾਮ ਸ਼ਾਇਦ ਰਾਮ ਬਰਮਨ ਅ, ਉਰਫ ਬੰਗਾਲੀ ਆ।
ਬੰਦੇ ਦੀ ਪਹਿਚਾਣ ਕੀ ਮ੍ਰਿਤਕ ਦੀ? ਰਾਮ ਵਰਮਨ ਉਸ
ਹਾਂ, ਬੰਗਾਲੀ ਜੋ ਦੱਸਿਆ ਉਹਨਾਂ ਨੇ ਵਰਬਲੀ। ਬਾਕੀ ਦੇਖ ਰਹੇ ਹਾਂ, ਉਹਨਾਂ ਨੇ ਇੱਕ ਆਇਆ ਲੜਕਾ, ਸ਼ਨਾਖਤ ਕੀਤੀ ਆ। ਤੇ ਇਹ ਚੌਕੀਦਾਰਾ ਕਰਦਾ ਕਿ ਦਿਨ ਦੇ ਟਾਈਮ ਚੌਕੀਦਾਰਾ ਕਰਦਾ ਸੀ।
ਇੱਥੇ ਕਿਸ ਚੀਜ਼ ਦਾ ਕੰਮ ਕਰ, ਚੌਂਕੀਦਾਰ ਦਾ ਜੀ?
ਪਿੱਛੋਂ ਸ਼ਾਇਦ
ਤੇ ਡੈੱਡ ਬੋਡੀ ਦੇਖੀ ਕਿੰਨੇ ਸਵੇਰੇ?
ਪਿੱਛੋਂ ਇਤਲਾਹ ਮਿਲੀ ਸੀ ਸਾਨੂੰ, ਰੇਲ ਵੱਲੋਂ ਇਤਲਾਹ ਮਿਲੀ ਸੀ, ਉਹ ਕਰ ਰਹੇ ਵੈਰੀਫਾਈ। ਕਿਸੇ ਲੰਘਦਾ ਲੰਘਣ ਵਾਲੇ ਦੱਸਿਆ ਹੋਣਾ ਰੇਲ ਵਾਲਿਆਂ ਨੂੰ, ਗਾਂਹ ਸੂਚਨਾ ਮਿਲੀ, ਉਸ ਤੋਂ ਉਸ ਦਰਮਿਆਨ ਅਸੀਂ ਆਏ ਹਾਂ। ਮੀਮੋ ਜਾਰੀ ਹੋਈ ਸੀ ਰੇਲ ਵੱਲੋਂ। ਬਾਕੀ ਜਿਹੜੀ ਨਵੀਂ ਅਪਡੇਟ ਹੋਏਗੀ ਜੋ ਵੀ ਤੁਹਾਨੂੰ ਦੇ ਦਿੱਤੀ ਜਾਏਗੀ।
ਸਰ, ਜਿਹੜੀ ਇਹ ਡੈੱਡ ਬੋਡੀ ਮਿਲੀ ਹੈ, ਕੀ ਮਸਲਾ ਹੈ? ਕੀ ਨਾ
ਇਹ ਸਾਨੂੰ ਸਵੇਰ ਮੈਸੇਜ ਮਿਲਿਆ ਸੀ ਕਿ ਇੱਕ ਡੈੱਡ ਬੋਡੀ ਅਨਨੋਨ ਪਈ ਆ।
ਕਿੰਨੇ ਵਜੇ?
ਕੋਈ ਸਾਨੂੰ ਸਾਢੇ ਸੱਤ ਅੱਠ ਵਜੇ ਪਤਾ ਲੱਗਾ ਸੀ ਤੇ ਸਾਡੇ ਪਹਿਲੋਂ ਮੁਲਾਜ਼ਮ ਮੌਕੇ ਤੇ ਆਏ ਸੀ, ਰੂਟੀਨ ਰੂਟੀਨ ਵਿੱਚ ਫੋਨ ਕੀਤਾ, ਅਸੀਂ ਮੌਕੇ ਤੇ ਆਏ, ਡੀਐਸਪੀ ਸਾਹਿਬ ਮੌਕੇ ਤੇ ਆਏ ਆ।
ਅੱਛਾ।
ਤੇ ਆਣ ਕੇ ਜੋ ਦੇਖਿਆ ਕਿ ਇਹਦੇ ਸਿਰ 'ਚ ਨਾ ਕੋਈ ਅਮ, ਲੱਕੜ ਦਾ ਜਿਹੜਾ ਹੁੰਦਾ ਨਾ ਹੱਥਾ ਆਪਣਾ ਮੁੱਠਾ ਉਹਦਾ ਕਹੀ ਦਾ ਦਸਤਾ, ਉਹਨਾਂ ਸੱਟਾਂ ਮਾਰੀਆਂ ਕਿਸੇ ਨੇ, ਉਹਨਾਂ ਨੂੰ ਬੰਦੇ ਨੇ। ਉਹ ਫਿਰ ਆਪਾਂ ਆਲੇ ਦੁਆਲੇ ਪਤਾ ਕਰਨ ਤੋਂ ਪਤਾ ਲੱਗਿਆ ਇੱਥੇ ਕੰਸਟਰਕਸ਼ਨ ਹੋ ਰਹੀ ਆ, ਲੱਕੜ ਪੁਲ ਜਿਹੜਾ ਆਪਣਾ ਡੀਐਮ ਸ਼ੈੱਡ ਲੱਗੇ, ਇਸ ਕੰਸਟਰਕਸ਼ਨ ਹੋ ਰਹੀ ਆ ਤੇ ਕੰਸਟਰਕਸ਼ਨ ਬੰਦ ਪਈ ਆ। ਤੇ ਪਤਾ ਲੱਗਾ ਕਿ ਸ਼ਾਇਦ ਇਹ ਚੌਕੀਦਾਰਾ ਕਰਦਾ ਸੀ ਬੰਦਾ। ਹੁਣ ਉਹਨਾਂ ਦੇ ਕੀਤੀ ਆ, ਉਹਨਾਂ ਦਾ ਮਾਲਕ ਨਾਲ ਗੱਲ ਕੀਤੀ, ਜਿਹੜਾ ਠੇਕੇਦਾਰ ਹਨੀ ਗੁਪਤਾ ਵਾ, ਉਹਨਾਂ ਗੱਲ ਕੀਤੀ। ਉਹਨਾਂ ਨੇ ਫਿਰ ਕਹਿੰਦੇ ਆਪਣੇ ਬੰਦੇ ਭੇਜ ਰਹੇ ਹਾਂ ਇੱਥੇ ਆਪਾਂ। ਤੇ ਇੱਕ ਉਹਨਾਂ ਦਾ ਪਹੁੰਚਿਆ ਵੀ ਨਵਦੀਪ ਨਾਂ ਦਾ, ਉਹਨੇ ਸ਼ਨਾਖਤ ਕੀਤੀ ਇਹਦੀ। ਉਹਦੇ ਬਿਆਨਾਂ 'ਤੇ ਆਪਾਂ ਕਾਰਵਾਈ ਕਰ ਰਹੇ ਹਾਂ, ਜੋ ਫਰਦਰ ਕੋਸ਼ਿਸ਼ ਕਰ ਰਹੇ ਹਾਂ ਸ਼ਨਾਖਤ ਕਰਾਉਣ ਦੀ ਜੋ।
ਪਹਿਚਾਣ ਕੀ ਹੋਈ ਹੈ ਬੰਦੇ ਦੀ?
ਹਾਂਜੀ, ਬੰਦੇ ਦਾ ਨਾਮ ਸ਼ਾਇਦ ਰਾਮ ਬਰਮਨ ਅ, ਉਰਫ ਬੰਗਾਲੀ ਆ।
ਬੰਦੇ ਦੀ ਪਹਿਚਾਣ ਕੀ ਮ੍ਰਿਤਕ ਦੀ? ਰਾਮ ਵਰਮਨ ਉਸ
ਹਾਂ, ਬੰਗਾਲੀ ਜੋ ਦੱਸਿਆ ਉਹਨਾਂ ਨੇ ਵਰਬਲੀ। ਬਾਕੀ ਦੇਖ ਰਹੇ ਹਾਂ, ਉਹਨਾਂ ਨੇ ਇੱਕ ਆਇਆ ਲੜਕਾ, ਸ਼ਨਾਖਤ ਕੀਤੀ ਆ। ਤੇ ਇਹ ਚੌਕੀਦਾਰਾ ਕਰਦਾ ਸੀ, ਦਿਨ ਦੇ ਟਾਈਮ ਚੌਕੀਦਾਰਾ ਕਰਦਾ ਸੀ।
ਇੱਥੇ ਕਿਸ ਚੀਜ਼ ਦਾ ਕੰਮ ਕਰ, ਚੌਂਕੀਦਾਰ ਦਾ ਜੀ?
ਪਿੱਛੋਂ ਸ਼ਾਇਦ
ਤੇ ਡੈਡ ਬੋਡੀ ਦੇਖੀ ਕਿੰਨੇ ਸਵੇਰੇ?
ਪਿੱਛੋਂ ਇਤਲਾਹ ਮਿਲੀ ਸੀ ਸਾਨੂੰ, ਰੇਲ ਵੱਲੋਂ ਇਤਲਾਹ ਮਿਲੀ ਸੀ, ਉਹ ਕਰ ਰਹੇ ਵੈਰੀਫਾਈ। ਕਿਸੇ ਲੰਘਦੇ ਲੰਘਣ ਵਾਲੇ ਦੱਸਿਆ ਹੋਣਾ ਰੇਲ ਵਾਲਿਆਂ ਨੂੰ, ਗਾਂਹ ਸੂਚਨਾ ਮਿਲੀ ਉਸ ਤੋਂ ਉਸ ਦਰਮਿਆਨ ਅਸੀਂ ਆਏ ਹਾਂ। ਮੀਮੋ ਜਾਰੀ ਹੋਈ ਸੀ ਰੇਲ ਵੱਲੋਂ। ਬਾਕੀ ਜਿਹੜੀ ਨਵੀਂ ਅਪਡੇਟ ਹੋਏਗੀ ਜੋ ਵੀ ਤੁਹਾਨੂੰ ਦੇ ਦਿੱਤੀ ਜਾਏਗੀ।